ਸਿਹਤ ਬਲਾਕ ਪਾਇਲ ਅਧੀਨ ਪੈਂਦੇ ਕਮਿਊਨਿਟੀ ਹੈਲਥ ਸੈਂਟਰ ਵਿਖੇ 20 ਤੋਂ ਲੈ ਕੇ 22 ਮਾਰਚ ਤੱਕ ਅਖੰਡ ਪਾਠ ਸਾਹਿਬ ਕਰਵਾਏ ਗਏ। ਇਸ ਮੌਕੇ ਡਾਕਟਰ ਹਰਵਿੰਦਰ ਸਿੰਘ, ਸੀਨੀਅਰ ਮੈਡੀਕਲ ਅਫਸਰ ਨੇ ਗੱਲਬਾਤ ਕਰਦੇ ਕਿਹਾ ਕਿ ਸਾਰੇ ਸਟਾਫ ਦੇ ਸਹਿਯੋਗ ਦੇ ਨਾਲ ਹੀ ਇਹ ਪਾਠ ਕਰਵਾਇਆ ਗਿਆ ਹੈ ਤੇ ਇਸੇ ਅਰਦਾਸ ਦੇ ਨਾਲ ਕਰਵਾਇਆ ਗਿਆ ਹੈ ਕਿ ਹਸਪਤਾਲ ਵਿਖੇ ਆਉਂਦੇ ਹਰ ਮਰੀਜ਼ ਦਾ ਇਲਾਜ ਵਧੀਆ ਹੋਵੇ ਅਤੇ ਸਾਰਾ ਸਮਾਜ ਤੰਦਰੁਸਤ ਰਹੇ ਤੇ ਆਪਸ ਵਿੱਚ ਭਾਈਚਾਰਾ ਬਣਿਆ ਰਹੇ। ਪੂਰੇ ਸਟਾਫ ਦੇ ਤਿੰਨੋਂ ਦਿਨ ਆਪਸੀ ਪਿਆਰ ਤੇ ਸਾਂਝ ਦੇ ਨਾਲ ਗੁਰੂ ਸਾਹਿਬ ਦਾ ਪ੍ਰਕਾਸ਼ ਕਰਵਾਇਆ ਗਿਆ, ਸੇਵਾ ਕੀਤੀ ਤੇ 3 ਦਿਨ ਅਟੁੱਟ ਲੰਗਰ ਵੀ ਵਰਤਾਇਆ ਗਿਆ। ਉਹਨਾਂ ਅੱਗੇ ਇਹ ਵੀ ਕਿਹਾ ਕਿ ਇਸੇ ਤਰ੍ਹਾਂ ਦੇ ਸਮਾਗਮ ਧਾਰਮਿਕ ਪ੍ਰਤੀਕ ਹੋਣ ਦੇ ਨਾਲ-ਨਾਲ ਆਪਸੀ ਸਾਂਝ ਤੇ ਪਿਆਰ ਵੀ ਵਧਾਉਂਦੇ ਨੇ। ਇਸ ਮੌਕੇ ਬਲਾਕ ਪਾਇਲ ਦਾ ਸਾਰਾ ਸਟਾਫ ਮੌਜੂਦ ਸੀ ਤੇ ਇਲਾਕੇ ਵਿੱਚੋਂ ਵੱਖ-ਵੱਖ ਸਿਆਸੀ, ਸਮਾਜਿਕ ਤੇ ਹੋਰ ਵਡਮੁੱਲੀਆਂ ਸ਼ਖਸੀਅਤਾਂ ਹਾਜ਼ਰ ਰਹੀਆਂ। ਸਭ ਨੇ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਉਹਨਾਂ ਦਾ ਆਸ਼ੀਰਵਾਦ ਲਿਆ ਤੇ ਸਭ ਦੀ ਚੜ੍ਹਦੀ ਕਲਾ ਲਈ ਪ੍ਰਾਰਥਨਾ ਕੀਤੀ।
ਪ੍ਰਭ ਜੀਉ, ਪ੍ਰਭ ਜੀਉ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਗੁਰ ਤਲੇ।
ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ 2 ਰੋਜ਼ ਪਹਿਲਾਂ ਪ੍ਰਕਾਸ਼ ਕਰਾਏ ਗਏ ਸਨ, ਸਾਡੇ ਬਲਾਕ ਦੇ ਐਸਐਮਓ ਸਰ ਦੀ ਰਹਿਨੁਮਾਈ ਹੇਠ ਅਤੇ ਸਮੂਹ ਸਟਾਫ ਦੇ ਸਹਿਯੋਗ ਦੇ ਨਾਲ ਜੀ, ਜਿਨ੍ਹਾਂ ਦੇ ਕਿ ਅੱਜ ਉਪਰੰਤ ਸਮਾਪਤੀ ਹੋਈ ਹੈ। ਰਾਗੀ ਸਿੰਘਾਂ ਵੱਲੋਂ ਬੜਾ ਹੀ ਰਸ ਭਿੰਨਾ ਕੀਰਤਨ ਉਚਾਰਨ ਕੀਤਾ ਗਿਆ ਹੈਗਾ ਔਰ ਸਾਡੇ ਸਟਾਫ ਤੋਂ ਇਲਾਵਾ ਜੀ ਸਾਡੇ ਅੱਜ ਦੇ ਇਸ ਧਾਰਮਿਕ ਸਮਾਗਮ ਦੇ ਵਿੱਚ ਸਾਡੇ ਇਲਾਕੇ ਦੇ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਵਿਅਕਤੀਆਂ ਨੇ ਆਪਣੀ ਜਿਹੜੇ ਹੈਗੇ ਨਤਮਸਤਕ ਹੋ ਕੇ ਗੁਰੂ ਦੀ ਹਾਜ਼ਰੀ ਲਗਵਾਈ ਹੈਗੀ ਹੈ।
ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰੇ ਲੈ ਕੇ ਆਏ ਨੇ, ਪਾਠ ਕਰਵਾਏ ਗਏ ਨੇ, ਸੰਗਤ ਜੁੜੀ ਆ, ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਅੱਜ ਸੀ.ਐਚ.ਸੀ ਪਾਇਲ ਵਿਖੇ ਸਾਰੇ ਸਟਾਫ ਵੱਲੋਂ, ਸਮੂਹ ਸਟਾਫ ਸੀ.ਐਚ.ਸੀ ਪਾਇਲ ਵੱਲੋਂ ਅਖੰਡ ਪਾਠ ਦਾ ਭੋਗ ਪਾਇਆ ਗਿਆ, ਜਿੱਥੇ ਸਾਰੇ ਇਲਾਕਾ ਨਿਵਾਸੀ ਅਤੇ ਅਲੱਗ-ਅਲੱਗ ਸਿਆਸੀ ਲੋਕ ਤੇ ਸਾਰੇ ਆ ਕੇ ਸ਼ਖਸੀਅਤ ਲੋਕਾਂ ਨੇ ਸ਼ਮੂਲੀਅਤ ਕੀਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਅੱਜ ਇੱਥੇ ਕੀਰਤਨ ਵੀ ਕੀਤਾ ਗਿਆ। ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅੱਜ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ।
ਕਿੰਨਾ ਕੁ ਉਤਸ਼ਾਹ ਸੀਗਾ ਦੇਖਣ ਨੂੰ ਸੰਗਤ ਦੇ ਵਿੱਚ?
ਉਤਸ਼ਾਹ ਸਾਰੇ ਸਟਾਫ ਵਿੱਚ ਔਰ ਆਮ ਲੋਕਾਂ ਵਿੱਚ ਬਹੁਤ ਸੀ। ਸਾਰੇ ਇਸ ਗੱਲ ਨੂੰ, ਮਤਲਬ ਹਰ ਸਾਲ ਅਸੀਂ ਇਹ ਪਾਠ ਕਰਾਉਂਦੇ ਹਾਂ ਅਤੇ ਰੱਬ ਦੀ ਕਿਰਪਾ ਨਾਲ ਇਸ ਸਾਲ ਵੀ ਅਸੀਂ ਇੱਥੇ ਬਹੁਤ ਵਧੀਆ ਅਖੰਡ ਪਾਠ ਸਾਹਿਬ ਦਾ ਪ੍ਰੋਗਰਾਮ ਕਰਾ ਸਕੇ।
ਆਲੇ ਦੁਆਲੇ ਸਰ ਬਲਾਕ ਨੇ ਜਾਂ ਤੁਹਾਡੇ ਹੋਰ ਵੀ ਹਸਪਤਾਲ ਨੇ, ਛੋਟੇ ਹਸਪਤਾਲ ਨੇ ਜਾਂ ਕੇਂਦਰ ਨੇ, ਕੀ ਸਾਰੀ ਸੰਗਤ ਪਹੁੰਚੀ ਸੀਗੀ?
ਸਾਡੇ ਸਾਰੇ ਜਿੰਨੇ ਸਬ ਸੈਂਟਰਸ ਹੈਗੇ, ਹੈਲਥ ਵੈਲਨੈਸ ਸੈਂਟਰ ਹੈਗੇ ਆ, ਜਿੰਨੇ ਮਿਨੀ PHC ਹੈਗੇ, ਉੱਥੇ ਦੇ ਸਾਰੇ ਸਟਾਫ ਸਾਡੇ ਕੋਲ ਇੱਥੇ ਆ ਕੇ ਹਾਜ਼ਰੀ ਲਵਾਈ ਅਤੇ ਨਾਲ ਹੀ ਨਾਲ ਉੱਥੇ ਅਸੀਂ ਇਹ ਵੀ ਨਾਲ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਇੱਕ ਸਟਾਫ ਮੈਂਬਰ ਉੱਥੇ ਵਾਰੀ ਵਾਰੀ ਆ ਕੇ ਆਪਣਾ 24 ਘੰਟੇ ਆਪਣੇ ਜਿਹੜਾ ਉੱਥੇ ਦਾ ਸੈਂਟਰ ਹੈ ਖੁੱਲ੍ਹੇ ਰਹਿਣ, ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਐਮਰਜੈਂਸੀ ਦੀ ਕੋਈ ਸੇਵਾਵਾਂ ਵਿਘਨਿਤ ਨਾ ਹੋਣ।